ਦਲਜੀਤ ਸਿੰਘ, ਤੁਸੀਂ ਕਾਫੀ ਦੇਸ਼ਾਂ ਵਿੱਚ ਘੁੰਮ ਚੁੱਕੇ ਹੋ, ਤੁਸੀਂ ਯੂਰਪ ਦੇ ਵਿੱਚ ਵੀ ਕੰਮ ਕੀਤਾ, ਹੁਣ ਤੁਸੀਂ ਯੂਕੇ ਦੇ ਵਿੱਚ ਵੀ ਹੋ। ਜੇ ਆਪਾਂ ਗੱਲ ਕਰੀਏ ਅੱਜ ਇੱਕ ਬਹੁਤ ਹੀ ਦੁਖਦ ਘਟਨਾ ਤੇ ਆਪਣੀ ਅੱਜ ਗੱਲਬਾਤ ਕਰਨੀ ਜ਼ਰੂਰੀ ਹੋ ਜਾਂਦੀ ਹੈ ਕਿ ਜੋਰਜੀਆ ਦੇ ਵਿੱਚ 12 ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਿਨ੍ਹਾਂ ਵਿੱਚੋਂ 11 ਪੰਜਾਬੀ ਸਨ। ਹਾਲਾਤ ਇਹ ਬਣੇ ਕਿ ਬਾਹਰ ਕਹਿ ਲਓ ਕਿ ਬਹੁਤ ਠੰਡ ਸੀ, ਬਾਹਰ ਬਰਫੀਲੇ ਤੂਫਾਨ ਸੀ, ਬਰਫ਼ ਸੀ, ਜਿਸ ਤੋਂ ਬਚਣ ਦੇ ਲਈ, ਉਸ ਤੋਂ ਠੰਡ ਤੋਂ ਬਚਣ ਦੇ ਲਈ ਉਹਨਾਂ ਨੇ ਅੰਦਰ ਹੀਟਿੰਗ ਸਿਸਟਮ ਲਾਇਆ ਹੋਇਆ ਸੀ, ਜਿਸ ਦੀ ਵਜ੍ਹਾ ਦੇ ਕਰਕੇ ਇਹਨਾਂ 11 ਕਹਿ ਲਓ ਕਿ ਪੰਜਾਬੀਆਂ ਦੀ ਤੇ ਇੱਕ ਕਿਸੇ ਹੋਰ ਨੌਜਵਾਨ ਦੀ, ਕਿਸੇ ਹੋਰ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਕੀ ਕਾਰਨ ਹੈ, ਕਿਵੇਂ ਦੇਖਦੇ ਹੋ, ਕਿਵੇਂ ਬਚਿਆ ਜਾ ਸਕਦਾ ਹੈ? ਕਿਉਂਕਿ ਬਾਹਰ ਇੰਨੀ ਤਬਾਹੀ ਤੋਂ ਬਚਣ ਵਾਸਤੇ ਉਹਨਾਂ ਨੇ ਹੀਟਿੰਗ ਸਿਸਟਮ ਲਾਇਆ ਸੀਗਾ ਤੇ ਇਹ ਜੋ ਮੌਤ ਹੁੰਦੀ ਹੈ 11 ਪੰਜਾਬੀਆਂ ਦੀ, ਕੀ ਕਹੋਗੇ ਇਸ ਬਾਰੇ ਤੁਸੀਂ?
ਬੜੀ ਦੁਖਦਾਈ ਘਟਨਾ ਜੀ ਇਹ। ਆਪਾਂ ਅਕਸਰ ਸੁਣਦੇ ਰਹਿੰਦੇ ਆ ਵੀ ਕੋਈ ਟਾਵੀਂ ਟਾਵੀਂ ਮੌਤ, ਵੈਸੇ ਤਾਂ ਹਰ ਹਫਤੇ ਦੇ ਵਿੱਚ 2, 4, 5 ਇਹੋ ਜਿਹੀਆਂ ਖਬਰਾਂ ਵਿਦੇਸ਼ਾਂ ਤੋਂ ਆਉਂਦੀਆਂ ਰਹਿੰਦੀਆਂ, ਪਰ ਇਹ ਇੱਕ ਸਮੂਹ ਦੇ ਰੂਪ ਦੇ ਵਿੱਚ ਆਪਾਂ ਕਹੀਏ ਵੀ 11 ਪੰਜਾਬੀਆਂ ਦੀਆਂ ਮੌਤਾਂ ਇਕੱਠਿਆਂ ਦੀਆਂ ਹੋ ਗਈਆਂ। ਇੱਕ ਇੰਡੀਅਨ ਰੈਸਟੋਰੈਂਟ, ਜੋਰਜੀਆ ਕੰਟਰੀ ਹੈ ਇੱਕ, ਉਹਦੇ ਵਿੱਚ ਇੱਕ ਇੰਡੀਅਨ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਲੋਕ ਸੀ, ਉੱਥੇ ਹੀ ਇਹ ਸੌਂਦੇ ਵੀ ਹੋਣਗੇ ਤੇ ਬਾਹਰ ਜਿਵੇਂ ਦਾ ਮੌਸਮ ਸੀਗਾ, ਬਰਫੀਲਾ ਤੂਫਾਨ ਕਹਿੰਦੇ ਚੱਲ ਰਿਹਾ, ਤੇ ਅੰਦਰ ਇਹਨਾਂ ਨੇ ਹੀਟ ਵਾਸਤੇ ਜਿਹੜੀ ਹੈ ਉਹ ਗੈਸ ਵਾਲੀਆਂ ਭੱਠੀਆਂ ਜਾਂ ਫਿਰ ਗੈਸ ਵਾਲਾ ਹੀਟਿੰਗ ਸਿਸਟਮ ਜਿਹੜਾ ਹੈਗਾ ਉਹ ਯੂਜ਼ ਕੀਤਾ ਤੇ ਇਹ ਉੱਥੇ ਹੀ ਮਤਲਬ ਕਿ ਲੇਟੇ ਹੋਏ ਨੇ। ਤੇ ਉਹ ਜਿਹੜੀ ਹੈ ਕੀ ਹੁੰਦਾ ਵੀ ਉਹ ਗੈਸ ਵਾਲਾ ਸਿਸਟਮ ਹੈ ਨਾ ਜਿਹੜਾ, ਉਹ ਇੰਨਾ ਖਤਰਨਾਕ ਹੈ, ਸਾਡੇ ਲੋਕਾਂ ਨੂੰ ਇਹ ਸਮਝਾਵਾਂਗੇ ਵੀ, ਪਰ ਆਪਾਂ ਪਹਿਲਾਂ ਘਟਨਾ ਦੱਸ ਦਈਏ। ਗੈਸ ਚੜ੍ਹੀ, ਗੈਸ ਚੜ੍ਹਨ ਦੇ ਨਾਲ ਜਿਹੜੇ ਆ 12 ਦੇ 12 ਲੋਕ ਜਿਹੜੇ ਅੰਦਰ ਸੁੱਤੇ ਹੋਏ ਸੀ, ਉਹਨਾਂ ਦੀ ਡੈਥ ਹੋ ਜਾਂਦੀ ਹੈ, ਜਿਹਦੇ ਵਿੱਚੋਂ ਇੱਕ ਕੋਈ ਬਾਹਰ ਦਾ ਬੰਦਾ, 11 ਪੰਜਾਬੀ ਨੇ ਤੇ 11 ਦੇ ਵਿੱਚੋਂ ਇੱਕ ਕਪਲ ਵੀ ਹੈ, ਮਤਲਬ ਕਿ ਹਸਬੈਂਡ ਵਾਈਫ ਵੀ ਹੈ। ਸੋ ਤੁਸੀਂ ਦੇਖੋ, ਉਹ ਹਸਬੈਂਡ ਵਾਈਫ ਇਕੱਠੇ ਹੀ ਚੜ੍ਹਾਈ ਕਰ ਗਏ, ਬਾਕੀ ਉਹ 10 ਜਿਹੜੇ ਉਹਨਾਂ ਦੇ ਨਾਲ 9 ਜਿਹੜੇ ਹੋਰ ਪੰਜਾਬੀ ਸੀ। ਸੋ ਇਹ 12 11 ਲਾਸ਼ਾਂ ਜਿਹੜੀਆਂ ਹੈਗੀਆਂ ਉਹ ਪੰਜਾਬ ਨੂੰ ਆਉਣਗੀਆਂ ਸੰਦੂਕਾਂ 'ਚ ਬੰਦ ਹੋ ਹੋ ਕੇ। ਸੋ ਐਸੀਆਂ ਘਟਨਾਵਾਂ ਜਿਹੜੀਆਂ ਉਹ ਪਹਿਲਾਂ ਵੀ ਹੋਈਆਂ ਤੇ ਸਾਡੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਮੈਂ ਕਹਿੰਦਾ ਵੀ ਸਮਝ ਦੀ ਕਮੀ ਹੈਗੀ ਹੈ। ਵਿਦੇਸ਼ਾਂ 'ਚ ਅਸੀਂ ਆ ਗਏ, ਪਰ ਅਸੀਂ ਵਿਦੇਸ਼ਾਂ ਦਾ ਸਿਸਟਮ, ਉੱਥੇ ਕਿਵੇਂ ਕੰਮ ਕਰਨਾ ਹੈ, ਕਿਵੇਂ ਰਹਿਣਾ, ਕਿਹੜੀਆਂ ਚੀਜ਼ਾਂ ਕਿਸ ਤਰੀਕੇ ਨਾਲ ਇਸਤੇਮਾਲ ਕਰਨੀਆਂ, ਆਪਾਂ ਇਹ ਨਹੀਂ ਸਿੱਖੀਆਂ। ਵੈਸੇ ਤਾਂ ਯੂਰਪ ਜਿਹੜਾ ਹੈਗਾ ਜਾਂ ਹੋਰ ਜਿਹੜੇ ਮੁਲਕ ਡਿਵੈਲਪ ਮੁਲਕ ਹੈਗੇ ਆ, ਇਹਨਾਂ ਦੇ ਵਿੱਚ ਬਹੁਤ ਕੁਝ ਐਸਾ ਹੈ ਵੀ ਜਿਹੜਾ ਤੁਹਾਨੂੰ ਸਮਝਾਇਆ ਜਾਂਦਾ ਹੈ। ਜਦੋਂ ਤੁਸੀਂ ਕੋਈ ਬਿਜ਼ਨਸ ਰਨ ਕਰਨਾ ਹੁੰਦਾ, ਤੁਹਾਡੇ ਸਪੈਸ਼ਲ ਕੋਰਸ ਹੁੰਦੇ ਨੇ, ਤੁਹਾਨੂੰ ਹਰ ਗੱਲ ਦਾ ਜਿਹੜਾ ਹੈ ਦੱਸਿਆ ਜਾਂਦਾ ਹੈ। ਇੱਥੋਂ ਤੱਕ ਕਿ ਤੁਹਾਨੂੰ ਰੈਸਟੋਰੈਂਟਾਂ ਦੇ ਵਿੱਚ ਇਹ ਵੀ ਦੱਸਿਆ ਜਾਂਦਾ ਵੀ ਜਿਹੜੇ ਤੁਹਾਡੇ ਖਾਣ ਪੀਣ ਦਾ ਸਮਾਨ ਹੈਗਾ, ਜਿਹੜਾ ਕੱਚਾ ਸਮਾਨ ਹੈ ਜਾਂ ਫਿਰ ਜਿਹੜਾ ਬਣਿਆ ਹੋਇਆ, ਉਹਨੂੰ ਕਿੰਨੀ ਹੀਟ ਦੇ ਉੱਤੇ ਰੱਖਣਾ ਹੈ, ਕਿੰਨੇ ਤਾਪਮਾਨ 'ਚ ਰੱਖਣਾ ਹੈ, ਕਿੱਦਾਂ ਰੱਖਣਾ ਹੈ, ਸਫਾਈ ਕਿਵੇਂ ਰੱਖਣੀ ਹੈ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਸਿਖਾਈਆਂ ਜਾਂਦੀਆਂ, ਪਰ ਫਿਰ ਵੀ ਨੌਲੇਜ ਦੀ ਕਮੀ ਜਿਹੜੀ ਆ ਉਹ ਰਹਿ ਜਾਂਦੀ ਹੈ। ਹੁਣ ਉਹ ਜਿਹੜਾ ਗੈਸ ਵਾਲਾ ਹੀਟਿੰਗ ਸਿਸਟਮ ਹੈ ਨਾ, ਮੈਂ ਬਾਕੀਆਂ ਨੂੰ ਵੀ ਬੇਨਤੀ ਕਰ ਦਿੰਦਾ, ਇਹ ਅੰਦਰ ਵਾਸਤੇ ਨਹੀਂ ਹੁੰਦਾ, ਇਨਸਾਈਡ ਜਿਹੜਾ ਇਨਡੋਰ ਹੈਗਾ ਉਹਦੇ ਵਾਸਤੇ ਨਹੀਂ ਹੁੰਦਾ ਇਹ ਸਿਸਟਮ, ਜਿਹੜਾ ਗੈਸ ਵਾਲਾ ਹੀਟਿੰਗ ਸਿਸਟਮ ਹੈਗਾ, ਇਹ ਬਾਹਰ ਵਾਸਤੇ ਹੁੰਦਾ, ਆਊਟਡੋਰ ਲਾ ਸਕਦੇ ਹੋ ਇਹਨੂੰ ਤੁਸੀਂ। ਪਰ ਸਾਡੇ ਲੋਕ ਕੀ ਕਰਦੇ ਨੇ ਭਈ ਮਤਲਬ ਅਣਗਹਿਲੀ ਦੇ ਵਿੱਚ ਆਹ ਚੀਜ਼ਾਂ ਜਿਹੜੀਆਂ ਨੇ ਉਹ ਇਨਡੋਰ ਵੀ ਵਰਤਣੀਆਂ ਸ਼ੁਰੂ ਕਰ ਦਿੰਦੇ ਆ। ਲਓ ਜੀ, ਠੰਡ ਤੋਂ ਬਚਣਾ ਹੈ, ਆਹ ਹੀ ਹੀਟਿੰਗ ਸਿਸਟਮ ਪਿਆ ਤੇ ਇਹੀ ਲਾ ਲਓ, ਉਹ ਗੈਸ ਵਾਲਾ ਹੁੰਦਾ। ਉਹ ਜਦੋਂ ਚੱਲਦਾ ਤਾਂ ਉਹ ਜੇ ਰੂਮ ਤੁਹਾਡੇ ਬੰਦ ਨੇ, ਜ਼ਾਹਰ ਜਿਹੀ ਗੱਲ ਹੈ ਜੇ ਬਾਹਰ ਬਰਫੀਲਾ ਤੂਫਾਨ ਚੱਲ ਰਿਹਾ ਤੇ ਤੁਹਾਡੇ ਰੂਮ ਬਿਲਕੁਲ ਬੰਦ ਹੋਣਗੇ, ਅੰਦਰ ਸ਼ੀਸ਼ਿਆਂ ਦੇ ਨਾਲ ਕਵਰ ਹੋਣਗੇ। ਸੋ ਉਹਦੇ ਅੰਦਰ ਤੁਸੀਂ ਜੇ ਉਹ ਗੈਸ ਵਾਲਾ ਹੀਟਿੰਗ ਸਿਸਟਮ ਲਾਓਗੇ ਤਾਂ ਉਹਨੇ ਹੌਲੀ ਹੌਲੀ ਕਾਰਬਨ ਡਾਈਆਕਸਾਈਡ ਜਿਹੜੀ ਹੈ, ਜਿਹੜੀਆਂ ਜ਼ਹਿਰੀਲੀਆਂ ਗੈਸਾਂ ਜਿਹੜੀਆਂ ਹੈਗੀਆਂ, ਜਦੋਂ ਅੱਗ ਬਲਣੀ ਹੈ ਗੈਸ ਦੇ ਨਾਲ, ਉਸ ਤੋਂ ਬਾਅਦ ਉਹਨੇ ਉਹ ਛੱਡਣ ਲੱਗ ਪੈਣਾ। ਉਹ ਛੱਡਣ ਲੱਗ ਪੈਣਾ ਜਦੋਂ ਹੌਲੀ ਹੌਲੀ ਕਮਰੇ ਦੇ ਵਿੱਚ ਤੁਹਾਡੀ ਆਕਸੀਜਨ ਜਿਹੜੀ ਹੈਗੀ ਆ ਸੁੱਤਿਆਂ ਦੀ ਉਹ ਘਟ ਜਾਣੀ ਹੈ ਤੇ ਉਹ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਨੇ ਉਹ ਵਧਣ ਲੱਗ ਪੈਣੀਆਂ। ਉਹ ਵੱਧਦੀਆਂ ਵੱਧਦੀਆਂ ਇੰਨੀਆਂ ਜ਼ਿਆਦਾ ਵੱਧ ਜਾਂਦੀਆਂ ਕਿ ਸੁੱਤਾ ਹੋਇਆ ਬੰਦਾ ਪਹਿਲਾਂ ਬੇਹੋਸ਼ੀ 'ਚ ਜਾਂਦਾ, ਮਤਲਬ ਕਿ ਉਹਨੂੰ ਪਤਾ ਨਹੀਂ ਲੱਗਦਾ। ਜੇ ਤਾਂ ਇੱਕਦਮ ਪਤਾ ਲੱਗੇ ਵੀ ਕੁਝ ਹੋ ਰਿਹਾ ਤਾਂ ਉਹ ਉੱਠ ਕੇ ਤੇ ਜਲਦੀ ਜਲਦੀ ਬਾਹਰ ਭੱਜ ਜਾਵੇ ਜਾਂ ਉਹ ਸਿਸਟਮ ਬੰਦ ਕਰ ਦੇ, ਦਰਵਾਜ਼ੇ ਖਿੜਕੀਆਂ ਖੋਲ੍ਹ ਦੇਵੇ। ਪਰ ਇਹ ਸਿਸਟਮ ਇੰਨਾ ਭੈੜਾ ਹੈ ਕਿ ਉਹ ਜਿਹੜੀਆਂ ਗੈਸਾਂ ਜਦੋਂ ਵਧਣ ਲੱਗਦੀਆਂ, ਸੁੱਤਾ ਪਿਆ ਬੰਦਾ ਪਹਿਲਾਂ ਬੇਹੋਸ਼ੀ ਦੀ ਹਾਲਤ 'ਚ ਜਾਂਦਾ, ਫਿਰ ਉਹਦੀ ਜਾਨ ਚਲੇ ਜਾਂਦੀ ਹੈ, ਫਿਰ ਉਹ ਮਰ ਜਾਂਦੇ ਨੇ ਲੋਕ। ਸੋ ਇਹ ਇੰਨਾ ਖਤਰਨਾਕ ਸਿਸਟਮ ਹੈਗਾ ਤੇ ਇਹ ਸਾਡੇ ਲੋਕ ਸਮਝਦੇ ਨਹੀਂ। ਹੁਣ ਮੈਨੂੰ ਕੈਨੇਡਾ ਤੋਂ ਵੀ ਇਹ ਗੱਲ ਪਤਾ ਲੱਗੀ ਹੈ, ਪਰ ਮੈਂ ਨਹੀਂ ਇਹਦੀ ਮੈਂ ਉਹ ਕੀ ਕਹਿੰਦੇ ਹੁੰਦੇ ਆ, ਪੁਖਤਾ ਜਾਣਕਾਰੀ ਨਹੀਂ ਹੈ। ਪਰ ਉੱਥੇ ਜਿਹੜੇ ਬੈਠੇ ਹੋਏ ਧਰਨੇ ਦੇ ਵਿੱਚ ਕਹਿੰਦੇ ਸਟੂਡੈਂਟ ਨੇ ਜਿਹੜੇ, ਉਹਨਾਂ ਨੇ ਵੀ ਕੁਝ ਇਸ ਤਰ੍ਹਾਂ ਦਾ ਗੈਸ ਵਾਲਾ ਹੀਟਿੰਗ ਸਿਸਟਮ ਉੱਥੇ ਵਰਤਿਆ ਜਾਂ ਵਰਤਣਾ ਚਾਹਿਆ ਤੇ ਉਹ ਕੀ ਹੋਇਆ, ਉਹ ਵੀ ਬੇਹੋਸ਼ੀ ਵੱਲ ਨੂੰ ਤੁਰ ਪਏ ਸੀ ਉੱਥੇ ਜਿਹੜੇ ਧਰਨੇ ਤੇ ਬੈਠੇ ਹੋਏ ਆ। ਸੋ ਇਹ ਚੀਜ਼ਾਂ ਖਤਰਨਾਕ ਨੇ, ਇਹ ਬਿਨਾਂ ਜਾਣਕਾਰੀ ਤੋਂ ਆਪਾਂ ਵਰਤ ਤਾਂ ਲੈਂਦੇ ਆ ਵੀ ਭਾਈ ਠੰਡ ਤੋਂ ਬਚਣਾ, ਹੁਣ ਜਿਵੇਂ ਮਰਜ਼ੀ ਬਚੀਏ। ਸੋ ਇਹ ਚੀਜ਼ਾਂ ਖਿਆਲ 'ਚ ਰੱਖੋ, ਜਾਨਾਂ ਬਹੁਤ ਕੀਮਤੀ ਹੁੰਦੀਆਂ। ਇਹ ਕੋਈ ਬਹੁਤ ਸਿਆਣੀ ਗੱਲ ਨਹੀਂ ਹੈਗੀ ਵੀ ਜੇ ਤੁਸੀਂ ਇਸ ਤਰੀਕੇ ਦੇ ਨਾਲ ਆਪਣੀ ਜਾਨ ਗਵਾ ਲੈਂਦੇ ਹੋ। ਇਸ ਤਰ੍ਹਾਂ ਦੀਆਂ ਘਟਨਾਵਾਂ ਇਟਲੀ, ਯੂਰਪ ਦੇ ਹੋਰ ਦੇਸ਼ਾਂ ਦੇ ਵਿੱਚ ਵੀ ਹੁੰਦੀਆਂ। ਕਿੱਥੇ ਕਿੱਥੇ ਹੁੰਦੀਆਂ? ਜਿੱਥੇ ਪਹਾੜਾਂ ਦੇ ਵਿੱਚ ਸਾਡੇ ਲੋਕ ਭੇਡਾਂ ਚਰਾਉਂਦੇ ਨੇ, ਭੇਡਾਂ ਦਾ ਕੰਮ ਕਰਦੇ ਆ, ਜਾਂ ਕੋਈ ਕਿਸੇ ਪੋਲਟਰੀ ਫਾਰਮ ਦੇ ਵਿੱਚ ਕੋਈ ਨੌਜਵਾਨ ਕੰਮ ਕਰ ਰਿਹਾ, ਜਾਂ ਕੋਈ ਹੋਰ ਜਿੱਥੇ ਬਹੁਤ ਠੰਡਾਂ ਵੀ ਪੈਂਦੀਆਂ, ਉੱਥੇ ਫਿਰ ਸਾਡੇ ਨੌਜਵਾਨ ਕੀ ਕਰਦੇ ਆ, ਕੋਲੇ ਵਾਲੀ ਭੱਠੀ ਰੱਖ ਲੈਂਦੇ ਆ। ਇਹ khabra ਆਈਆਂ ਨੇ ਪਹਿਲਾਂ, ਇਹ ਇਟਲੀ ਤੋਂ ਵੀ khabra ਆਈਆਂ, ਹੋਰ ਮੁਲਕਾਂ ਤੋਂ ਵੀ ਆਈਆਂ। ਕੋਲੇ ਵਾਲੀ ਭੱਠੀ ਰੱਖ ਕੇ ਤੇ ਆਪਣਾ ਦਰਵਾਜ਼ਾ ਕਰਦੇ ਆ ਬੰਦ, ਜਿਹੜਾ ਉਹਨਾਂ ਨੂੰ ਦਿੱਤਾ ਹੁੰਦਾ ਪਹਾੜਾਂ ਦੇ ਵਿੱਚ ਇੱਕ ਛੋਟਾ ਜਿਹਾ ਕੋਈ ਕਹਿ ਲਈਏ ਵੀ ਇੱਕ ਜਿਵੇਂ ਆਪਾਂ ਮੋਟਰਾਂ ਦੇ ਉੱਤੇ ਨਹੀਂ ਕੋਠੇ ਜਿਹੇ ਹੁੰਦੇ, ਸੋ ਇਸ ਤਰ੍ਹਾਂ ਦਾ ਦਿੱਤਾ ਹੁੰਦਾ ਵੀ ਤੂੰ ਇੱਥੇ ਹੀ ਰਹਿਣਾ, ਇੱਥੇ ਹੀ ਤੇਰਾ ਖਾਣਾ ਪੀਣਾ ਆਊਗਾ ਤੇ ਇੱਥੇ ਹੀ ਸਾਰਾ ਸਿਸਟਮ ਹੈਗਾ। ਸੋ ਠੰਡ ਤੋਂ ਬਚਣ ਦੇ ਮਾਰੇ ਕੋਲੇ ਵਾਲੀਆਂ ਭੱਠੀਆਂ ਦਾ ਇਸਤੇਮਾਲ ਕਰਦੇ ਆ। ਤੇ ਅੱਜ ਤੋਂ ਤਕਰੀਬਨ 3 ਕੁ ਸਾਲ ਪਹਿਲਾਂ ਖਬਰ ਆਈ ਸੀ, 3-4 ਸਾਲ ਪਹਿਲਾਂ, ਕਿ ਉਹ ਕੋਲੇ ਵਾਲੀ ਭੱਠੀ ਵੀ ਇਹੀ ਕੰਮ ਕਰਦੀ ਹੈ, ਆਕਸੀਜਨ ਘਟਾਉਂਦੀ ਹੈ, ਜ਼ਹਿਰੀਲੀ ਗੈਸ ਨੂੰ ਵਧਾਉਣਾ ਸ਼ੁਰੂ ਕਰ ਦਿੰਦੀ ਹੈ ਜਿਵੇਂ ਜਿਵੇਂ ਕੋਲਾ ਬਲਦਾ। ਤੇ ਉਹ ਨੌਜਵਾਨ ਜਿਹੜੇ ਦੋ ਸੀ ਉਹ ਦੋਨੋਂ ਹੀ ਉੱਥੇ ਖਤਮ ਹੋ ਗਏ।
ਇਹ ਇੱਕਾ ਦੁੱਕਾ ਘਟਨਾਵਾਂ ਨਹੀਂ ਹੈ, ਬਹੁਤ ਘਟਨਾਵਾਂ ਨੇ। ਸੋ ਇਹ ਅੱਜ ਦਾ ਪ੍ਰੋਗਰਾਮ ਵੀ ਇਸੇ ਕਰਕੇ ਅਸੀਂ ਰੱਖਿਆ ਵੀ ਆਪਣੇ ਬਾਹਰ ਰਹਿੰਦੇ, ਖਾਸ ਤੌਰ ਤੇ ਇਕੱਲੇ ਰਹਿੰਦੇ ਨੌਜਵਾਨ ਜਿਹੜੇ ਅਣਗਹਿਲੀ ਵੀ ਕਰ ਦਿੰਦੇ ਆ, ਨੌਲੇਜ ਵੀ ਨਹੀਂ ਹੁੰਦੀ, ਨਵੇਂ ਨਵੇਂ ਆਏ ਆ, 20 20 25 25 ਸਾਲ ਦੇ ਨੇ, ਸੋ ਬਸ ਵੀ ਠੰਡ ਤੋਂ ਬਚਣਾ ਤੇ ਆਹ ਕੋਲੇ ਵਾਲੀ ਭੱਠੀ ਲਾ ਲਓ। ਸੋ ਇਹ ਕੋਲੇ ਵਾਲੀ ਭੱਠੀ ਜਾਂ ਇਦਾਂ ਦੀਆਂ ਚੀਜ਼ਾਂ ਤੁਸੀਂ ਪੰਜਾਬ 'ਚ ਇਸਤੇਮਾਲ ਕਰਦੇ ਹੋ, ਤੁਸੀਂ ਕਹੋਗੇ ਵੀ ਉੱਥੇ ਵੀ ਤਾਂ ਕਰਦੇ ਆ। ਉੱਥੇ ਮਾਹੌਲ ਖੁੱਲ੍ਹਾ ਡੁੱਲਾ ਹੁੰਦਾ, ਉੱਥੇ ਸਾਡੇ ਘਰ ਖੁੱਲ੍ਹੇ ਨੇ ਜਿਹਦੇ ਵਿੱਚੋਂ ਗੈਸਾਂ, ਹਵਾ, ਪਾਣੀ ਬਦਲਦਾ ਰਹਿੰਦਾ, ਚੇਂਜ ਹੁੰਦਾ ਰਹਿੰਦਾ। ਪਰ ਇਹਨਾਂ ਮੁਲਕਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ। ਇੱਥੇ ਘਰਾਂ ਦੀ ਬਣਤਰ ਉਸ ਤਰੀਕੇ ਦੀ ਹੈ ਕਿ ਨਾ ਹਵਾ ਬਾਹਰ ਜਾ ਸਕੇ ਤੇ ਨਾ ਅੰਦਰ ਆ ਸਕੇ। ਸੋ ਤੁਸੀਂ ਜ਼ਰੂਰ ਇਹਨਾਂ ਗੱਲਾਂ ਨੂੰ ਜਿਹੜਾ ਹੈਗਾ ਸਮਝੋ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੀ ਇਹ ਜਾਣਕਾਰੀ ਸਾਂਝੀ ਕਰੋ। ਇੱਕ ਗੈਸ ਵਾਲਾ ਹੀਟਿੰਗ ਸਿਸਟਮ ਤੇ ਇੱਕ ਕੋਲੇ ਵਾਲੀਆਂ ਭੱਠੀਆਂ ਜਿਹੜੀਆਂ ਨੇ, ਕੋਲਾ ਬਾਲਣਾ ਅੰਦਰ, ਸੋ ਇਹ ਬੰਦ ਕਰ ਦਿਓ, ਇਹਨਾਂ 'ਚ ਕੋਈ ਫਾਇਦਾ ਨਹੀਂ ਹੈਗਾ। ਠੰਡ ਦੇ ਵਿੱਚ ਮੈਂ ਕਹਿੰਦਾ ਵੀ ਚਲੋ ਵੱਧ ਤੋਂ ਵੱਧ ਤੁਹਾਨੂੰ ਬੁਖਾਰ ਹੀ ਚੜ੍ਹ ਜਾਊਗਾ, ਸੋ ਪਰ ਇਹਦੇ ਵਿੱਚ ਤਾਂ ਜਾਨ ਜਾ ਰਹੀ ਹੈ। ਸੋ ਬੇਨਤੀ ਹੈ ਇਹ ਚੀਜ਼ਾਂ ਬੜੀਆਂ ਧਿਆਨ ਦੇ ਨਾਲ ਵਰਤੋ, ਜਾਨਾਂ ਬੜੀਆਂ ਕੀਮਤੀ ਹੈਗੀਆਂ ਜੀ।
ਜੀ ਜੀ ਦਲਜੀਤ ਸਿੰਘ ਜੀ, ਉਮੀਦ ਕਰਦੇ ਹਾਂ ਕਿ ਤੁਹਾਡੇ ਦਿੱਤੇ ਹੋਏ ਸੁਝਾਅ ਸਾਡੇ ਦਰਸ਼ਕਾਂ ਦੇ ਕੰਮ ਆਉਣ ਅਤੇ ਕਈ ਕੀਮਤੀ ਜਾਨਾਂ ਬਚ ਜਾਣ, ਤੇ ਉਮੀਦ ਕਰਦੇ ਹਾਂ ਕਿ ਅਜਿਹੀ ਕੋਈ ਘਟਨਾ ਫਿਊਚਰ ਵਿੱਚ ਨਾ ਹੋਵੇ, ਕਿਉਂਕਿ ਬਹੁਤ ਦੁਖਦਾਈ ਘਟਨਾ ਹੁੰਦੀ ਹੈ ਜਦੋਂ ਇਸ ਤਰੀਕੇ ਦੀ ਖਬਰਾਂ ਮਿਲਦੀਆਂ ਨੇ। ਤੇ ਇਜਾਜ਼ਤ ਲੈਂਦੇ ਹਾਂ ਤੁਹਾਡੇ ਤੋਂ ਵੀ ਤੇ Pride Punjab TV ਦਰਸ਼ਕਾਂ ਤੋਂ ਵੀ। ਧੰਨਵਾਦ।
Thank you, thank you, ਧੰਨਵਾਦ ਜੀ ਤੁਹਾਡਾ।